ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tvdespunjab, ਮੈਂ ਹਾਂ sandeep kharal ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਆਪਾਂ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਐਤਕੀ ਜਿਹੜਾ ਮੀਂਹ ਪੈ ਰਿਹਾ ਪੰਜਾਬ ਦੇ ਵਿੱਚ, ਹੜ੍ਹ ਆਏ ਆ ਚਾਰ ਚੁਫੇਰੇ, ਸਾਲ 2 ਸਾਲ ਬਾਅਦ ਇਹ ਹੜ੍ਹ ਆ ਜਾਂਦੇ ਆ, ਲੋਕਾਂ ਦੀ ਫਸਲ ਖਰਾਬ ਹੁੰਦੀ ਆ, ਲੋਕਾਂ ਦੇ ਘਰ ਜਿਹੜੇ ਆ ਰੁੜ ਜਾਂਦੇ ਆ, ਸਮਾਨ ਖਰਾਬ ਹੋ ਜਾਂਦਾ, ਕਿਸੇ ਨੇ ਕਿਸ਼ਤਾਂ ਤੇ ਲਿਆ ਹੁੰਦਾ, ਕਿਸੇ ਨੇ ਹੌਲੀ ਹੌਲੀ ਪੈਸੇ ਜੋੜ ਕੇ ਬਣਾਇਆ ਹੁੰਦਾ, ਤੇ ਲੋਕ ਜਦੋਂ ਰੋਂਦੇ ਕੁਰਲਾਉਂਦੇ ਆ ਨਾ, ਤੇ ਉਦੋਂ ਦੇਖ ਕੇ ਤਰਸ ਆਉਂਦਾ ਉਹਨਾਂ ਤੇ ਘੱਟ ਤੇ ਇਹਨਾਂ ਸਰਕਾਰਾਂ ਦੀਆਂ ਮੱਤਾਂ ਤੇ ਜ਼ਿਆਦਾ ਆਉਂਦਾ ਵੀ ਇਹ ਕੋਈ ਪਹਿਲੀ ਵਾਰੀ ਤੇ ਹੋਇਆ ਨਹੀਂ ਆ, ਹਰ ਦੂਜੇ ਤੀਜੇ ਸਾਲ ਇਹ ਹੜ੍ਹ ਆ ਜਾਂਦੇ ਆ ਤੇ ਇਹਦਾ ਕੋਈ ਪੱਕਾ ਪ੍ਰਬੰਧ ਕਿਉਂ ਨਹੀਂ ਕੀਤਾ ਜਾਂਦਾ? ਇਹ ਗੱਲਾਂ ਵੱਡੇ ਚੈਨਲਾਂ ਵਾਲੇ ਜ਼ਰੂਰ ਵਿਖਾਉਂਦੇ ਆ, ਪੁਲ ਰੁੜ ਗਿਆ ਜੀ, ਉਹ ਵੇਖੋ ਗੱਡੀਆਂ ਰੁੜ ਗਈਆਂ, ਬੱਸਾਂ ਰੁੜ ਗਈਆਂ। ਉਹ ਛੋਟੇ ਛੋਟੇ ਲੋਕ, ਉਹ ਆਮ ਲੋਕ ਜਿਨ੍ਹਾਂ ਨੇ ਕਿਤੋਂ ਬੈਂਕ ਤੋਂ ਲੋਨ ਲੈ ਕੇ ਛੱਤ ਪਾਈ ਹੁੰਦੀ ਆ, ਕਿਸੇ ਨੇ ਕੋਈ ਫਰਿੱਜ ਲਿਆਂਦਾ ਹੁੰਦਾ, ਕਿਸੇ ਦਾ ਕੋਈ ਮੋਟਰਸਾਈਕਲ ਹੁੰਦਾ, ਜਦੋਂ ਉਹ ਰੁੜਿਆ ਜਾਂਦਾ ਨਾ ਤਾਂ ਫਿਰ ਉਹ ਵੇਖਿਆ ਨਹੀਂ ਜਾਂਦਾ। ਇਹਦਾ ਕੋਈ ਪੱਕਾ ਹੱਲ ਵੀ ਹੈ ਜਾਂ ਫਿਰ ਜਦੋਂ ਬਰਸਾਤ ਆਏਗੀ, ਪਹਾੜਾਂ 'ਚ ਮੀਂਹ ਪਿਆ ਕਰੇਗਾ, ਫਲੱਡ ਗੇਟ ਖੋਲ ਦਿਆ ਕਰਨਗੇ, ਪੰਜਾਬ ਰੁੜ ਜਿਆ ਕਰੇਗਾ?
ਆਪ ਨੰਗ ਬਾਪ ਨੰਗ, ਨੰਗ ਸਾਡੇ ਨਾਨਕੇ ਤੇ ਨੰਗ ਨੰਗ ਇਕੱਠੇ ਹੋਏ ਤੇ ਖੇਹ ਉਡਾਈ ਜਾਣ। ਪੰਜਾਬ ਸਰਕਾਰ ਦੇ ਪੱਲੇ ਕੀ ਹੈਗਾ ਮੈਨੂੰ ਦੱਸ ਤੁਸੀਂ। ਪਹਿਲੀ ਗੱਲ ਤੇ ਇਹ ਆ ਵੀ ਜਦੋਂ ਵੀ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਰੋਕਥਾਮ ਕਰਨ ਵਾਸਤੇ ਘੱਟੋ ਘੱਟ 4 ਮਹੀਨੇ ਪਹਿਲਾਂ ਤਿਆਰੀਆਂ ਕਰਨੀਆਂ ਚਾਹੀਦੀਆਂ, ਲੇਕਿਨ ਸਾਡਾ ਬਜਟ 31 ਮਾਰਚ ਨੂੰ ਪਾਸ ਹੁੰਦਾ।
ਪੱਟੀ ਸਾਹਿਬ, ਹੜ੍ਹਾਂ ਦੇ ਉੱਤੇ ਆ ਸੈਸ਼ਨ ਜਿਹੜਾ ਹੋਇਆ ਉਹਦੇ 'ਚ ਗੱਲ ਹੋਈ ਸੀ, ਉਦੋਂ ਇਹ ਕਿਹਾ ਗਿਆ ਸੀ ਵੀ ਪੂਰੀ ਮੁਕੰਮਲ ਜਿਹੜੀ ਤਿਆਰੀ ਕੀਤੀ ਹੋਈ ਹੈ।
ਜੋ ਮਰਜ਼ੀ ਕਹੀ ਜਾਣ ਯਾਰ, ਜਦੋਂ ਮੈਂ ਕਹਤਾ ਆਪ ਨੰਗ ਬਾਪ ਨੰਗ, ਬਾਕੀ ਕੀ ਰਹਿ ਗਿਆ ਉਹਦੇ 'ਚ? ਜਦੋਂ ਸਾਡਾ ਬਜਟ ਪਾਸ ਹੁੰਦਾ, ਉਸ ਬਜਟ ਦੇ ਵਿੱਚ ਬਕਾਇਦਾ ਤੌਰ ਤੇ ਫੰਡ ਰੱਖੇ ਜਾਂਦੇ ਵੀ ਇਹ ਫੰਡ ਅਸੀਂ ਹੜ੍ਹਾਂ ਦੇ ਖਰਚ ਕਰਨੇ ਆ। ਇੱਕ ਮਹੀਨਾ ਉਹਨਾਂ ਦੇ ਟੈਂਡਰ ਪਾਸ ਕਰਦਿਆਂ ਕੱਢਦਿਆਂ ਕੁੱਟਦਿਆਂ ਲੱਗ ਜਾਂਦੇ ਤੇ ਉਹਦੇ ਚ ਨੂੰ ਬਰਸਾਤ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਖੇਹ ਤੇ ਮਿੱਟੀ ਕਰਨਾ। ਇੱਥੇ ਇੱਕ ਚੌਧਰੀ ਐਕਸ਼ਨ ਹੁੰਦਾ ਸੀ ਇਰੀਗੇਸ਼ਨ ਤੇ, ਮੈਨੂੰ ਕੁਝ ਡਾਕੂਮੈਂਟ ਦੇ ਗਿਆ, 2-3 ਫਾਈਲਾਂ ਦੇ ਗਿਆ, ਮੈਂ 2-3 ਦਿਨ ਲਾ ਕੇ ਪੜ੍ਹੀਆਂ ਤੇ ਜਿਹੜੀ ਸੱਪ ਫਾਈਲ ਨੂੰ ਹੱਥ ਲਾਵਾਂ ਤਾਂ ਫਰਨੀਚਰ ਸੱਪ ਉਹਦੇ ਵਿੱਚ। ਕਰੋੜਾਂ ਰੁਪਏ ਦੇ ਘਪਲੇ ਕੀਤੇ ਤੇ ਇੱਕ ਪੈਸਾ ਨਹੀਂ ਤੁਸੀਂ ਬੰਦ ਲਾਇਆ ਗਿਆ, ਖਾਧਾ ਗਿਆ ਸਾਰਾ। ਖਬਰਾਂ ਛਪੀਆਂ, ਵਿਧਾਨ ਸਭਾ 'ਚ ਕੁਐਸਚਨ ਬਕਾਇਦਾ ਤੌਰ ਤੇ ਹੋਇਆ ਤੇ ਉਸ ਐਸਸੀ ਨੂੰ ਸਸਪੈਂਡ ਕੀਤਾ ਗਿਆ।
ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਦਾ ਆਪਣਾ ਵਿਜੀਲੈਂਸ ਡਿਪਾਰਟਮੈਂਟ ਸੀ, ਉਹਨੇ ਇਨਕੁਆਇਰੀ ਕੀਤੀ ਤੇ ਉਹਨੂੰ ਦੋਸ਼ੀ ਠਹਿਰਾਇਆ। ਸੁਰਿੰਦਰ ਸਿੰਘ ਕੈਰੋਂ ਦਾ ਉਹ ਖਾਸਮ ਖਾਸ ਸੀ ਤੇ ਅਕਾਲੀਆਂ ਦੀ ਸਰਕਾਰ ਸੀ, ਉਹਨੇ ਆਪਣੇ ਦਬਾਅ ਪਾ ਕੇ ਉਹਨੂੰ ਬਹਾਲ ਕਰਾਤਾ ਤੇ ਲਵਾਇਆ ਕਿੱਥੇ? ਇਰੀਗੇਸ਼ਨ ਦਾ ਉਸੇ ਜਿਹੜਾ ਵਿਜੀਲੈਂਸ ਇਰੀਗੇਸ਼ਨ ਦਾ ਉਹ ਵਿਜੀਲੈਂਸ ਚ ਮੁਖੀ ਲਵਾਤਾ। ਲੈ ਵੀ ਆਪਣੇ ਸਾਰੇ ਕੇਸ ਹੁਣ ਤੂੰ ਸੈਟਲ ਕਰ। ਇਹ ਹਾਲ ਆ ਸਾਡੀ। ਪਹਿਲੀ ਗੱਲ ਤੇ ਪੈਸੇ ਆਉਂਦੇ ਨਹੀਂ, ਜੇ ਆਉਂਦੇ ਤੇ ਉਹ ਖਾਧੇ ਪੀਤੇ ਜਾਂਦੇ ਆ ਤੇ ਇਹਨਾਂ ਲੋਕਾਂ ਦੇ ਢਿੱਡ ਨਹੀਂ, ਟੋਏ ਨਹੀਂ, ਸਮੁੰਦਰ ਨੇ ਭਰਦੇ ਨਹੀਂ ਜਿਹੜੇ ਹੈਗੇ ਸਮੁੰਦਰਾਂ ਦਾ।
ਮੈਨੂੰ ਏਦਾਂ ਲੱਗਦਾ ਵੀ ਜਿੱਦਾਂ ਤੁਸੀਂ ਭੱਟੀ ਸਾਹਿਬ ਗੁਸਤਾਖੀ ਮਾਫ, ਜਿੱਦਾਂ ਤੁਸੀਂ ਕਿਹਾ ਵੀ ਪੈਸੇ ਆਉਂਦੇ ਨਹੀਂ, ਆਉਂਦੇ ਆ ਤੇ ਖਾਧੇ ਜਾਂਦੇ ਆ, ਉਹ ਇੱਕ ਆਪਣਾ ਇੱਥੇ ਮੁਹਾਵਰਾ ਵੀ ਆ ਵੀ ਹੈਗਾ ਨਾ ਪੰਜਾਬੀ ਦੇ ਵਿੱਚ ਵੀ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ, ਵੀ ਠੀਕ ਆ ਜੋ ਖਾ ਪੀ ਲਿਆ ਠੀਕ ਆ, ਬਾਕੀ ਰੁੜ ਗਿਆ ਤੇ ਰੁੜ ਗਿਆ।
ਨਾ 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 ਨਾ, ਹਾਲਾਤ ਇਹ ਸੀ ਵੀ ਉਹਨਾਂ ਨੂੰ ਪਤਾ ਸੀ ਵੀ ਅਹਿਮਦ ਸ਼ਾਹ ਵੀ ਇੱਕ ਲੁੱਟ ਕੇ ਲੈਂਦਾ, ਜੋ ਹੈਗਾ ਖਾ ਪੀ ਲੋ, ਜੋੜਨ ਦੀ ਕੋਈ ਲੋੜ ਨਹੀਂ ਹੈਗੀ, ਉਦੋਂ ਇਹ ਗੱਲ ਸੀ। ਹੁਣ ਉਲਟਾ ਕੰਮ, ਤੁਹਾਡੇ ਕੋਲ ਪੈਸੇ ਆਏ ਵੀ ਭਾਈ ਤੁਸੀਂ ਇਹਦੀ ਮੁਰੰਮਤ ਕਰਨੀ, ਲੋਕਾਂ ਨੂੰ ਬਚਾਉਣਾ ਵਾ ਹੜ੍ਹਾਂ ਤੋਂ, ਨਾ ਤੁਸੀਂ ਬੰਦ ਦੀ ਰਿਪੇਅਰ ਕੀਤੀ ਜਾਂਦੀ, ਨਾ ਹੋਰ ਕੋਈ ਖਰਚਾ ਕੀਤਾ ਜਾਂਦਾ ਤੇ ਸਿਰਫ ਇਹ ਢਿੱਡ ਭਰ ਜਾਂਦੇ। ਮੈਂ ਸੋਚਦਾ ਵੀ ਜਿੰਨਾ ਕੁ ਗੰਦ ਕਾਂਗਰਸ ਦੇ ਕਰਪਸ਼ਨ ਦੇ ਪਾਇਆ, ਉਹਨਾਂ ਕਿਸੇ ਪਾਇਆ ਹੀ ਨਹੀਂ। ਮੈਂ ਇੱਕ ਅੱਜ ਵੀਡੀਓ ਸੁਣ ਰਿਹਾ ਸੀਗਾ, ਭਾਜਪਾ ਦਾ ਇੱਕ ਆਗੂ, ਉਹ ਕਹਿ ਰਿਹਾ ਵਾ ਵੀ 2002 ਦੇ ਵਿੱਚ ਜਿਹੜੀ ਅਕਾਲੀਆਂ ਦੀ ਸਰਕਾਰ ਬਣੀ ਉਹ ਮਾਫੀਆ ਸਰਕਾਰ ਸੀ। ਮੈਂ ਨਹੀਂ ਕਹਿ ਰਿਹਾ, ਉਹ ਕਹਿ ਰਿਹਾ।
ਨਹੀਂ, 2002 ਚ ਭੱਟੀ ਸਾਹਿਬ ਕਾਂਗਰਸ ਦੀ ਬਣੀ ਸੀ।
2012 ਚ, ਸੌਰੀ,
ਅੱਛਾ,
2012 ਜਿਹੜੀ ਦੁਬਾਰਾ ਸਰਕਾਰ ਬਣੀ ਹੈ ਅਕਾਲੀਆਂ ਦੀ, ਉਹ ਮਾਫੀਆ ਰਾਜ ਸੀ। ਕਿਹੜਾ ਮਾਫੀਆ ਨਹੀਂ ਪਲਟਿਆ?
ਤੇ ਇਹ ਭਾਈਵਾਲ ਹੀ ਸੀਗੇ ਨਾ।
ਜਦੋਂ ਉਹਨੂੰ ਕਿਹਾ ਐਂਕਰ ਨੇ, ਭਾਈ ਤੁਸੀਂ ਭਾਈਵਾਲ ਸੀ, ਕਹਿੰਦੇ ਬਿਲਕੁਲ ਭਾਈਵਾਲ ਸੀ, ਅਸੀਂ ਕੇਂਦਰ ਨੂੰ ਬਾਰ-ਬਾਰ ਕਹਿੰਦੇ ਸੀ ਇਹਨਾਂ ਨੂੰ ਨਾਤਾ ਤੋੜ ਲਓ, ਨਾਤਾ ਤੋੜ ਲਓ, ਨਾਤਾ ਤੋੜ ਲਓ, ਲੇਕਿਨ ਕੇਂਦਰ ਹੋਊ ਪਰੇ ਕਰਦਾ ਰਿਹਾ ਤੇ ਅਸੀਂ ਤਾਂ ਛੋਟੇ ਛੋਟੇ ਜਿਹੇ ਬੰਦੇ ਸੀ ਨਾ, ਅਸੀਂ ਕੀ ਕਰ ਸਕਦੇ ਸੀ ਉੱਥੇ। ਫਿਰ ਕਹਿੰਦਾ 2014 ਦੇ ਵਿੱਚ ਅਸੀਂ ਜਿਹੜੀਆਂ ਸੀ ਪੰਚਾਇਤ ਸਮਿਤੀ ਦੀਆਂ ਚੋਣਾਂ ਅਲੱਗ ਲੜੀਆਂ ਸੀਗੀ ਤੇ ਸਾਡੇ ਇੱਕ ਮੰਤਰੀ ਦੀ ਗੱਡੀ ਸਾੜਤੀ ਸੀ, ਅਕਾਲੀਆਂ ਦੀ ਗੱਡੀ ਸਾੜਤੀ ਸੀ, ਤੇ ਸਾਡੀ ਕੇਂਦਰੀ ਹਾਈਕਮਾਂਡ ਨੇ ਫਿਰ ਕੁਝ ਨਹੀਂ ਕੀਤਾ। ਅਨਿਲ ਜੋਸ਼ੀ ਦੀ ਤਰਨਤਾਰਨ ਤੋਂ ਆਉਂਦਿਆਂ ਰਸਤੇ 'ਚ ਗੱਡੀ ਘਿੜ ਕੇ ਸੜਤੀ ਤੇ ਇਹਨਾਂ ਆਪਣੀ ਭੱਜ ਕੇ ਵਾਹਣਾਂ 'ਚ ਭੱਜ ਕੇ ਜਾਨ ਬਚਾਈ ਸੀ ਇਹਨਾਂ ਬੰਦੇ ਆਪਣੇ। ਇਹ ਹਾਲ
ਤੇ ਪੱਟੀ ਸਾਹਿਬ, ਇਸ ਵਕਤ ਜਿਹੜੇ ਭਾਜਪਾ ਪ੍ਰਧਾਨ ਆ ਸੁਨੀਲ ਜਾਖੜ ਸਾਹਿਬ, ਉਹ ਤਾਂ ਕਹਿੰਦੇ ਆ ਵੀ ਸਾਡਾ ਸਮਝੌਤਾ ਫੇਰ ਹੋਣਾ ਚਾਹੀਦਾ।
ਉਹਨਾਂ ਨੂੰ ਉਹਨੂੰ ਪ੍ਰਧਾਨ ਮੰਨਦਾ ਕੌਣ?
ਜਦੋਂ ਦੇ ਪ੍ਰਧਾਨ ਬਣੇ ਜਾਖੜ ਸਾਹਿਬ, ਨਾ ਕਿਸੇ ਪ੍ਰਧਾਨ ਮੰਨਿਆ ਤੇ ਨਾ ਮੰਨਣਾ, ਤੇ ਅਗਲਿਆਂ ਨੇ ਉਹਦੇ ਨਾਲ ਬਰਾਬਰ ਦਾ ਕਾਰਜਕਾਰੀ ਪ੍ਰਧਾਨ ਲਾਤਾ ਜਿਹਦੀ ਹੁਣ ਪੂਰੀ ਤੂਤੀ ਬੋਲਦੀ।
ਉਹਦਾ ਪੂਰਾ ਦਮ ਭਰਦੇ ਆ ਵੀ ਖੇਤਰੀ ਪਾਰਟੀ, ਉਹ ਤੇ ਇੱਥੋਂ ਤੱਕ ਕਹਿ ਗਏ ਸੀ ਵੀ ਕੋਈ ਹੋਰ ਨਾ ਵੇਖਿਓ ਇੰਤਕਾਲ ਕਰਾ ਜਾਵੇ ਅਕਾਲੀ ਦਲ ਨੂੰ, ਨਸੀਹਤ ਕਰਕੇ ਗਏ ਸੀ।
ਤੇ ਜਿਹੜੇ ਜਾਖੜ ਸਾਹਿਬ ਨੇ ਹੁਣ ਉਹ ਹੱਡ ਰੋਲ ਰਹੇ ਆਪਣੇ ਪੈਰ ਘਸੀਟ ਘਸੀਟ ਕੇ ਤੁਰ ਰਹੇ ਨੇ ਸਿਆਸਤ ਦੇ ਵਿੱਚ। ਨਾ ਉਹਨਾਂ ਦੀ ਕੋਈ ਸੁਣਦਾ ਵਾ, ਨਾ ਉਹਨਾਂ ਦੀ ਕੋਈ ਮੰਨਦਾ ਵਾ। ਜਦੋਂ ਉਹ ਪ੍ਰਧਾਨ ਬਣੇ ਸੀ ਉਦੋਂ ਵੀ ਟਕਸਾਲੀ ਭਾਜਪਾ ਨੇ ਬਿਲਕੁਲ ਸਾਥ ਨਹੀਂ ਦਿੱਤਾ ਉਹਨਾਂ ਨੂੰ। ਅੱਜ ਤੇ ਉਹਨਾਂ ਨੂੰ ਚਾਹੀਦਾ, ਜੋ ਉਹਨਾਂ ਦੀ ਹਾਲਤ ਆ ਨਾ, ਚੁੱਪ ਕਰਕੇ ਉਹਨਾਂ ਨੂੰ ਸੰਨਿਆਸ ਲੈ ਕੇ ਘਰ ਬਹਿ ਜਾਣਾ, ਜਦੋਂ ਮੌਕਾ ਉਹ ਫਿਰ ਵੇਖੀ ਜਾਊਗੀ। ਜੇ ਕਿਤੇ ਕਾਂਗਰਸ ਪਾਰਟੀ ਨਾ ਛੱਡਦੇ ਤੇ ਅੱਜ ਵੀ ਉਹ ਕਾਂਗਰਸ ਦੇ ਜਿਹੜੀ ਸੀ ਸਟੇਟ ਲੈਵਲ ਦੇ ਪ੍ਰਧਾਨ ਹੁੰਦੇ, ਸਟੇਟ ਲੈਵਲ। ਕਿਉਂ? ਹਿੰਦੂ ਕਮਿਊਨਿਟੀ ਦੇ ਵਿੱਚ ਇੱਕ ਸੁਨੀਲ ਜਾਖੜ ਅਜਿਹਾ ਲੀਡਰ ਆ ਜਿਹੜਾ ਸਾਰੇ ਧਰਮਾਂ 'ਚ ਪ੍ਰਵਾਨ ਆ, ਹਿੰਦੂਆਂ 'ਚ ਵੀ ਪ੍ਰਵਾਨ ਆ, ਸਿੱਖਾਂ 'ਚ ਵੀ ਪ੍ਰਵਾਨ ਆ, ਬੋਧੀਆਂ 'ਚ ਵੀ ਪ੍ਰਵਾਨ ਆ, ਮੁਸਲਮਾਨਾਂ 'ਚ ਵੀ ਪ੍ਰਵਾਨ ਆ, ਸਿੱਖਾਂ 'ਚ ਵੀ ਪ੍ਰਵਾਨ ਆ, ਇੱਥੋਂ ਈਸਾਈਆਂ 'ਚ ਵੀ ਪ੍ਰਵਾਨ ਆ। ਉਹਨੂੰ ਸੈਕੂਲਰ ਨੇਤਾ ਕਹਿੰਦੇ ਅਸੀਂ। ਲੇਕਿਨ ਇਹ ਜਿਹੜੀ ਬਲੰਡਰ ਗਲਤੀ ਕੀਤੀ, ਮਿਲਿਆ ਉੱਥੋਂ ਕੱਖ ਨਹੀਂ। ਉਹਨਾਂ ਸੀ ਮੈਨੂੰ ਗਵਰਨਰ ਲਾ ਦੇਣਗੇ, ਤੁਹਾਨੂੰ ਪਤਾ ਹੋਏਗਾ ਉਦੋਂ ਅਸਤੀਫਾ ਦਿੱਤਾ ਸੀ ਜਦੋਂ ਰਵਨੀਤ ਬਿੱਟੂ ਨੂੰ ਬਕਾਇਦਾ ਤੌਰ ਤੇ ਮੰਤਰੀ ਬਣਾਇਆ ਸੀਗਾ, ਉਹ ਅਸਤੀਫਾ ਦੇ ਗਏ ਸੀ ਵੀ ਬਣਾਉਣਾ ਮੈਨੂੰ ਸੀ ਤੇ ਬਣਾ ਤੁਸੀਂ ਉਹਨੂੰ ਦਿੱਤਾ। ਤੇ ਕਿਸੇ ਨੇ ਗੌਰ ਫਰਮਾਇਆ ਸੀ? ਕਿਸੇ ਨੇ ਗੌਰ ਫਰਮਾਇਆ? ਕੋਈ ਮਨਾਉਣ ਨਹੀਂ ਆਇਆ ਉਹਨਾਂ ਨੂੰ, ਮੁੜ ਕੇ ਆਪੇ ਤੁਰੇ ਫਿਰਦੇ ਰਹੇ ਉੱਥੇ। ਇਸ ਕਰਕੇ ਬਕਾਇਦਾ ਤੌਰ ਤੇ ਜੇ ਆਪਾਂ ਸੁਨੀਲ ਜਾਖੜ ਦੀ ਗੱਲ ਕਰਦੇ ਜਾਂ ਉਹ ਸ਼ਰਮੇ ਨੇ ਇੰਨੀ ਗੱਲ ਕੀ, ਕਹਿੰਦਾ ਅਸੀਂ ਬੜਾ ਕਿਹਾ ਜੀ ਕੇਂਦਰ। ਇੱਕ ਉਹਨੇ ਗੱਲ ਬੜੀ ਪਤੇ ਦੀ ਕੀਤੀ, ਕਹਿੰਦਾ 2017 ਦੇ ਵਿੱਚ ਅਕਾਲੀ ਭਾਜਪਾ ਸਰਕਾਰ ਚਲੇ ਜਾਂਦੀ ਹੈ ਤੇ ਅਕਾਲੀਆਂ ਦੇ ਖਿਲਾਫ ਅੱਜ ਵੀ ਐਂਟੀ ਇਨਕੰਬੈਂਸੀ ਚੱਲਦੀ ਹੈ। ਅੱਜ ਵੀ 8 ਸਾਲ ਬੀਤ ਜਾਣ ਦੇ ਬਾਵਜੂਦ ਵੀ ਅੱਜ ਵੀ ਐਂਟੀ ਇਨਕੰਬੈਂਸੀ ਜਿਹੜੀ ਅਕਾਲੀਆਂ ਦੇ ਖਿਲਾਫ ਹੈਗੀ ਹੈ, ਲੋਕ ਨਹੀਂ ਪਸੰਦ ਕਰਦੇ ਉਹਨਾਂ। ਨਹੀਂ ਤੇ ਸਰਕਾਰ ਖਿਲਾਫ ਹੁੰਦੀ ਹੈ ਨਾ, ਚਾਹੀਦਾ ਤੇ ਸੀ ਕਾਂਗਰਸ ਖਿਲਾਫ ਹੁੰਦੀ। ਤੇ ਕਾਂਗਰਸ ਦੇ ਲੋਕ ਹੱਕ 'ਚ ਨੇ ਵੀ ਸਰਕਾਰ ਅਗਲੀ ਉਹਨਾਂ ਦੀ ਬਣਾਉਣੀ ਸੀ। 2022 ਸਰਕਾਰ ਤੇ ਕਾਂਗਰਸ ਦੀ ਗਈ ਸੀ ਨਾ। ਅੱਜ ਦੀ ਡੇਟ ਜੇ ਸਰਵੇ ਪੰਜਾਬ ਦਾ ਕਰ ਲਓ ਤੇ ਇਲੈਕਸ਼ਨ ਕਰਾ ਲਓ ਤੇ ਕਾਂਗਰਸ ਦੀ ਸਰਕਾਰ ਨੂੰ ਪੰਜਾਬ 'ਚ ਬਣਨ ਤੋਂ ਕੋਈ ਰੋਕ ਨਹੀਂ ਸਕਦਾ। ਤੇ ਅਕਾਲੀਆਂ ਦੇ ਖਿਲਾਫ ਅੱਜ ਵੀ ਐਂਟੀ ਇਨਕੰਬੈਂਸੀ ਆ। ਇੰਨਾ ਉਹਦਾ ਕਹਿਣ ਤੋਂ ਸੀ ਇੰਨਾ ਗਦਰ ਮਚਾਇਆ ਸੀ ਇਹਨਾਂ, ਕਹਿੰਦਾ ਸਾਡਾ ਬੇੜਾ ਗਰਕ ਨਾ ਕੀਤਾ। ਫਿਰ ਕਹਿੰਦਾ ਜਿਹੜੇ ਕਾਨੂੰਨ ਸੀ, ਕਹਿੰਦਾ ਬਣਾਉਣ ਵਾਲੇ ਇਹ, ਲਿਆਉਣ ਵਾਲੇ ਇਹ, ਪ੍ਰਵਾਨਗੀ ਦੇਣ ਵਾਲੇ ਇਹ, ਜਦੋਂ ਔਖਾ ਸਮਾਂ ਆਇਆ ਭੱਜ ਕੇ ਮੈਦਾਨ ਛੱਡ ਗਏ। ਤੇ ਫਿਰ ਇਹਨਾਂ ਨੂੰ ਗੱਠਜੋੜ ਕਿਵੇਂ ਹੋ ਸਕਦਾ?
ਅਗਲੀ ਗੱਲ ਉਹ ਕਰਦੇ ਨੇ, ਉਹ ਕਹਿੰਦੇ ਜੀ ਵੇਖੋ ਭਾਵੇਂ 2020-21 ਦੇ ਜਿਹੜੇ ਹੈਗੇ ਸੀ ਖੇਤੀ ਕਾਨੂੰਨ, ਸਿੰਘੂ ਬਾਰਡਰ ਮੋਰਚਾ ਲੱਗਾ ਸੀ ਤੇ ਪੰਜਾਬ ਦੀ ਜਿਹੜੀ ਭਾਜਪਾ ਸੀ ਉਹ ਕਿਸਾਨਾਂ ਨਾਲ ਖੜੀ ਸੀ, ਉਹ ਕਿਸਾਨਾਂ ਦਾ ਪੱਖ ਪੂਰਦੀ ਸੀ ਵੀ ਜੇ ਕਿਸਾਨਾਂ ਨੂੰ ਇਹਨਾਂ ਬਿੱਲਾਂ ਦੀ ਲੋੜ ਨਹੀਂ ਤੇ ਕੇਂਦਰ ਨੂੰ ਚਾਹੀਦਾ ਇਮੀਡੀਏਟਲੀ ਵਾਪਸ ਲਵੇ। ਤੇ ਕਹਿੰਦਾ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਨਾ, ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਜਿੰਨੀਆਂ ਮਰਜ਼ੀ ਧੰਨਵਾਦ ਰੈਲੀਆਂ ਕਰਦਾ ਫਿਰੇ, ਜੋ ਮਰਜ਼ੀ ਕਰਦਾ ਫਿਰੇ, ਲੇਕਿਨ ਪਹਿਲ ਕਦਮੀ ਸਭ ਤੋਂ ਪਹਿਲਾਂ ਬੀਜੇਪੀ ਨੇ ਕੀਤੀ ਸੀ ਤੇ ਅੱਜ ਵੀ ਬੀਜੇਪੀ ਲੰਬੜਦਾਰ ਕਿਸੇ ਵੀ ਸੂਰਤ ਵਿੱਚ ਅਸੀਂ ਕਿਸਾਨਾਂ ਦਾ ਧੱਕਾ ਨਹੀਂ ਹੋਣ ਦਿਆ। ਅਜੇ ਮੈਂ ਅੱਧੀ ਕੁ ਸੁਣੀ ਸੀ, ਅੱਧੀ ਕੁ ਬਾਕੀ ਰਹਿ ਗਈ ਸੁਣਨ ਵਾਲੀ। ਇਸ ਕਰਕੇ ਮੈਂ ਨਹੀਂ ਕਹਿ ਰਿਹਾ ਹੁਣ ਜੇ ਉਹ ਇੰਨੀ ਗੱਲ ਉਹਨਾਂ ਦਾ ਭਾਈਵਾਲ ਕਹਿ ਰਿਹਾ ਵਾ ਵੀ 2012 ਤੋਂ ਲੈ ਕੇ ਤੇ 2017 ਚ ਪੰਜਾਬ 'ਚ ਮਾਫੀਆ ਸਰਕਾਰ ਸੀ ਤੇ ਆਪਾਂ ਪਈ ਵੀ ਕਹਿ ਚੁੱਕੇ ਹਾਂ ਵੀ 2012 ਤੋਂ ਲੈ ਕੇ 2017 ਤੇ ਲੁੱਟ ਖੋਹ ਜ਼ੋਰਾਂ ਤੇ ਹੋਈ ਤੇ 2017 ਤੋਂ ਲੈ ਕੇ ਤੇ 2022 ਤੱਕ ਮਾਫੀਆ ਰਾਜ ਰਿਹਾ ਤੇ ਘੱਟ ਅੱਜ ਵੀ ਨਹੀਂ। ਉਹਨੇ ਵੀ ਗੱਲ ਕਹੀ ਹੈ, ਕਹਿੰਦਾ ਘੱਟ ਅੱਜ ਵੀ ਨਹੀਂ ਹੈਗਾ, ਅੱਜ ਵੀ ਮਾਫੀਆ ਰਿਵਾਜ ਸੌਂਗਾ। ਆਂਦਾ ਯੂਪੀ ਚੋਂ ਗੈਂਗਸਟਰ ਖਤਮ ਹੋ ਗਏ ਤੇ ਪੰਜਾਬ 'ਚ ਗੈਂਗਸਟਰ ਵੱਧ ਰਿਹਾ। ਸਰਕਾਰ ਦੀ ਕਮਜ਼ੋਰੀ ਤੇ ਹੋਰ ਕਮਜ਼ੋਰੀ ਕਿਹਦੀ ਹੈਗੀ ਹੈ? ਤੁਹਾਨੂੰ ਪਤਾ ਹੋਵੇਗਾ ਇੱਕ ਹਿਵੜੇ ਬਾਜ਼ਾਰ ਦਾ ਸੁਣਿਆ ਤੁਸੀਂ? ਹਿਵੜੇ ਬਾਜ਼ਾਰ,
ਹਾਂਜੀ,
ਹਿਵੜੇ ਪਿੰਡ ਹੈ ਇੱਕ ਮਹਾਰਾਸ਼ਟਰ ਦੇ ਵਿੱਚ।
ਅੱਛਾ।
ਉੱਥੇ ਬਕਾਇਦਾ ਤੌਰ ਤੇ ਉਹਨਾਂ ਨੇ ਇੱਕ ਕੰਮ ਕੀਤਾ, ਪਿੰਡ ਦੇ ਸਰਪੰਚ ਪੋਪਟ ਲਾਲ ਨੇ ਲੋਕਾਂ ਨਾਲ ਮਿਲ ਕੇ ਸਾਰਿਆਂ ਦਾ ਜਿਹੜੀ ਸੀ ਪਿੰਡ ਦੀ ਇਨਕਮ ਵਧਾਈ। ਛੋਟਾ ਜਿਹਾ ਪਿੰਡ, ਬੜਾ ਗਰੀਬ ਜਿਹਾ ਪਿੰਡ ਸੀ, ਉੱਥੋਂ ਦੀ ਇਨਕਮ ਵਧਾਈ, ਇਨਕਮ ਵਧਾ ਕੇ ਉਸ ਨੂੰ ਇੱਕ ਮੰਚ ਦੇ ਉੱਪਰ ਤੱਕ ਲੈ ਕੇ ਇੱਥੋਂ ਤੱਕ ਉਹਦੀ ਇਨਕਮ ਵੱਧ ਗਈ ਵੀ ਜਿੱਥੇ 8000 ਇਨਕਮ ਸੀ ਉਹਨਾਂ ਦੀ 28,000 ਪ੍ਰਤੀ ਜੀ ਹੋ ਗਈ, 28,000 ਪ੍ਰਤੀ ਜੀ। ਤੇ ਸਿਸੋਦੀਆ ਨੇ ਤੇ ਇੱਕ ਬਕਾਇਦਾ ਤੌਰ ਤੇ ਫਿਲਮ ਬਣਾਈ ਸੀ ਛੋਟੀ ਜਿਹੀ, ਹਿੰਦੀ ਚ ਮੇਰੀ ਸੀਰੀਜ਼ ਬਣਾਇਆ ਸੀ ਕਹਿੰਦੇ, ਤੇ ਮੁੜ ਕੇ ਇਹਨੂੰ ਵਜੇ ਹਿਜੜੇ ਬਜਾ ਇਹ ਕਿਹਾ ਗਿਆ ਸੀਗਾ, ਇਹ ਆਪਣੇ ਅਰਵਿੰਦ ਕੇਜਰੀਵਾਲ ਉਹਨੇ ਕਿਹਾ ਸੀ, ਇਹਨੂੰ ਕਿਹਾ ਸੀਗਾ ਬਕਾਇਦਾ ਤੌਰ ਤੇ ਸਟੱਡੀ ਜਿਹੜੀ ਕੀਤੀ ਸੀ ਹਿਜੜੇ ਬਾਜ਼ਾਰ ਆਫ ਅਰਵਿੰਦ ਕੇਜਰੀਵਾਲ। ਉਹ ਕਹਿੰਦੇ ਵੀ ਜੇ ਉਹ ਪਿੰਡ ਤਰੱਕੀ ਕਰ ਸਕਦਾ ਫਿਰ ਅਸੀਂ ਕਿਉਂ ਨਹੀਂ। ਸਕੀਮ ਇਹਨਾਂ ਦੀ ਇਹ ਸੀਗੀ ਪੰਜਾਬ ਦੇ ਵਿੱਚ ਹਿਵੜੇ ਬਾਜ਼ਾਰ ਜਿਹੜਾ ਲੈ ਕੇ ਆਉਣ ਦੀ ਲੈਂਡ ਪੂਲ ਤੇ ਲੈਣ ਦੀ ਲੈਂਡ ਪੂਲਿੰਗ ਸਕੀਮ, ਉਹ ਭੁੱਲ ਹੀ ਗਏ ਉਹਨੂੰ। ਦੇਸ਼ ਦੇ ਵਿੱਚ 7 ਲੱਖ ਪਿੰਡ ਹੈ, ਜੇ ਉਸ ਪੈਟਰਨ ਤੇ ਕੰਮ ਕੀਤਾ ਜਾਵੇ ਤੇ ਸ਼ਹਿਰਾਂ ਨਾਲੋਂ ਪੇਂਡੂ ਲੋਕ ਜਿਹੜੇ ਜ਼ਿਆਦਾ ਖੁਸ਼ਹਾਲ ਹੋ ਸਕਦੇ।
ਪਰ ਇਸ ਵੇਲੇ ਤੇ ਪਿੰਡਾਂ ਦੀ ਹਾਲਾਤ ਬਹੁਤ ਮਾੜੀ ਆ ਭੱਟੀ ਸਾਹਿਬ, ਆਪਾਂ ਵੀਡੀਓ ਦੇਖ ਹੀ ਰਹੇ ਆ।
ਪੰਜਾਬ ਦੇ ਵਿੱਚ ਇਹਦੋਂ ਵੀ ਮਾੜੀ ਜੋ ਹਿਵੜੇ ਪਿੰਡ ਦੀ, ਅਹਿਮਦਨਗਰ ਜ਼ਿਲ੍ਹਾ ਪੈਂਦਾ ਵਾ ਮਹਾਰਾਸ਼ਟਰ, ਜਿਹਦੇ ਇਹ ਪਿੰਡ ਪੈਂਦਾ ਸੀ। ਪਿੰਡ ਵਾਲਿਆਂ ਨੇ ਪੂਰੀ ਮਿਹਨਤ ਕੀਤੀ, ਤਰੀਕੇ ਤੇ ਸਲੀਕੇ ਨਾਲ ਚੱਲੇ, ਬਕਾਇਦਾ ਤੌਰ ਤੇ ਬੈਂਕਾਂ ਦਾ ਕੰਟੈਕਟ ਕੀਤਾ, ਸਰਕਾਰਾਂ ਦਾ ਕੰਟੈਕਟ ਕੀਤਾ। ਸਰਕਾਰ ਕੋਲ ਬੜੀਆਂ ਪਾਲਿਸੀ ਹੈਗੀਆਂ, ਬਹੁਤ ਪਾਲਿਸੀ ਹੈਗੀ। ਇਹਨਾਂ ਕੋਲ ਇਹ ਵੀ ਪਾਲਿਸੀ ਹੈਗੀ ਹੈ ਸਰਕਾਰ ਕੋਲੇ, ਮੋਦੀ ਸਰਕਾਰ ਕੋਲੇ, ਵੀ ਤੁਸੀਂ 4-5 ਪਿੰਡ ਰਲ ਜਾਓ, ਇੱਕ ਸੁਸਾਇਟੀ ਬਣਾ ਲਓ, ਆਪਣੇ ਗੋਡਾਊਨ ਬਣਾਓ, ਤੁਹਾਨੂੰ 2-3% ਦੇ ਉੱਤੇ ਅਸੀਂ ਵਿਆਜ ਲੈ ਕੇ ਦਿੰਦੇ, ਲੋਨ ਲੈ ਕੇ ਦਿੰਦੇ ਹਾਂ। ਗੁਜਰਾਤ ਚ ਕਈ ਜਗ੍ਹਾ ਹੋਇਆ ਉਹ, ਆਪਣੇ ਮੈਨੇਜਰ ਰੱਖੋ, ਆਪਣੇ ਬੰਦੇ ਰੱਖੋ, ਉੱਥੇ ਸਟੋਰ ਕਰੋ ਮਾਲ ਆਪਣਾ, ਉਹਨੂੰ ਮਹਿੰਗੇ ਰੇਟ ਦੇ ਵਿੱਚ ਤੇ ਬਾਕੀ ਵਪਾਰੀ ਵੇਚਦੇ ਤੇ। ਇਹ ਕੇਂਦਰ ਦੀ ਸਕੀਮ ਹੈਗੀ ਹੈ, ਲੇਕਿਨ ਨਾ ਉਹਨੂੰ ਕੋਈ ਦੱਸਦਾ, ਨਾ ਪੁੱਛਦਾ, ਨਾ ਕੋਈ ਲਾਗੂ ਕਰਦਾ। ਜਾ ਕੇ ਵੇਖੋ ਤੁਸੀਂ ਗੁਜਰਾਤ ਦੇ ਕੁਝ ਪਿੰਡਾਂ 'ਚ ਕੁਝ ਮੈਨੂੰ ਲੋਕਾਂ ਨੇ ਕੀਤੀ ਸਕੀਮ ਲਾਗੂ ਕੀਤੀ ਉੱਥੇ। ਇਸ ਕਰਕੇ ਹਿਵੜੇ ਬਾਜ਼ਾਰ ਦੀ ਗੱਲ ਤਾਂ ਤੁਸੀਂ ਕਰਤੀ, ਸਿਸੋਦੀਆ ਨੇ ਉਹਦੀ ਇੱਕ ਬਣਾਤੀ, ਛੋਟੀ ਸੀਰੀਅਲ 'ਚ ਬਣਾਤਾ, ਇਹਨਾਂ ਨੇ YouTube channel ਦੇ ਉੱਤੇ ਪਾਈ ਸੀ ਆਪਣੀ ਅਰਵਿੰਦ ਕੇਜਰੀਵਾਲ ਦੇ ਬਿਆਨ ਦੀ, ਅਸੀਂ ਇਸ ਤਰੀਕੇ ਨਾਲ ਕੰਮ ਕਰਾਂਗੇ ਜੀ, ਤੇ ਉਹਨੂੰ ਭੁੱਲ ਗਏ। ਤੇ ਭੁੱਲਣ ਤੋਂ ਬਾਅਦ ਲੈਂਡ ਪੂਲਿੰਗ ਪਾਲਿਸੀ ਲੈ ਆਂਦੀ ਕਿ ਉਹ ਲੁੱਟ ਮਚਾਓ ਜਿੱਦਾਂ ਮਨਾਈ ਜਾ ਸਕਦੀ ਹੈ। ਇਸ ਕਰਕੇ ਇਸ ਵੇਲੇ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਤੇ ਜਿਹੜੀ ਗੱਲ ਤੁਸੀਂ ਕੀਤੀ ਆ, ਹੜ੍ਹਾਂ ਦੀ ਗੱਲ ਕੀਤੀ ਆ, ਹੜ੍ਹ ਤੇ ਭਾਜੀ ਇਹਨਾਂ ਦੀ ਰੋਕਥਾਮ ਬੜੀ ਆਸਾਨੀ ਨਾਲ ਹੋ ਸਕਦੀ। ਇਜ਼ਰਾਈਲ ਵਾਲੇ ਕੋਲੋਂ ਸਿੱਖੋ, ਇਜ਼ਰਾਈਲ ਵਾਲੇ ਆਪਣੇ ਹੜ੍ਹਾਂ ਦੇ ਪਾਣੀ ਦੀ ਇੱਕ ਬੂੰਦ ਵੀ ਅਜਾਈ ਨਹੀਂ ਜਾਣ ਦਿੰਦੇ। ਮਹਾਰਾਸ਼ਟਰ, ਮੱਧ ਪ੍ਰਦੇਸ਼, ਰਾਜਸਥਾਨ, ਇਹਨਾਂ ਨੇ ਕੁਝ ਇਹੋ ਜਿਹੇ ਨਹਿਰਾਂ ਤੇ ਰੂਹੀਆਂ ਕੱਢੀਆਂ, ਜਦੋਂ ਕਿਤੇ ਪਾਣੀ ਹੜ੍ਹਾਂ ਦਾ ਆਉਂਦਾ ਨਾ, ਉਹਨਾਂ ਨੂੰ ਬੰਜਰ ਧਰਤੀ ਵੱਲ ਲੈ ਕੇ ਜਾਂਦੇ ਨੇ ਵੀ ਉਹ ਧਰਤੀ ਉਪਜਾਊ ਹੈ ਕਿਸ ਤਰੀਕੇ ਨਾਲ। ਇੱਥੇ ਕੋਈ ਨਹੀਂ ਹੋ ਸਕਦਾ। ਫਿਰ ਇਹਨਾਂ ਨੇ ਹੋਰ ਵੀ ਕੀਤਾ ਕੰਮ ਇੱਕ, ਵੀ ਜਿੱਥੇ ਕਿਤੇ ਹੜ੍ਹ ਜ਼ਿਆਦੇ ਹੁੰਦੇ ਉੱਥੇ ਇਹਨਾਂ ਨੇ ਵੱਡੀਆਂ ਵੱਡੀਆਂ ਝੀਲਾਂ ਬਣਾਤੀਆਂ ਨੇ, ਇੱਥੇ ਪਾਣੀ ਇਕੱਠਾ ਕਰੋ ਤੇ ਔਰ ਚ ਵਰਤੋ। ਜੇ ਉਹ ਕਰ ਸਕਦੇ, ਅਸੀਂ ਕਿਉਂ ਨਹੀਂ ਕਰ ਸਕਦੇ? ਇਜ਼ਰਾਈਲ ਦੀ ਟੈਕਨੀਕ ਸਿੱਖੋ, ਜਾਪਾਨ ਦੀ ਟੈਕਨੀਕ ਸਿੱਖੋ। ਜਾਪਾਨ ਦੇ ਵਿੱਚ ਸੁਨਾਮੀ ਆਈ ਸਮੁੰਦਰ ਤੋਂ, ਉਹਨਾਂ 14 ਫੁੱਟ ਉੱਚੀ ਕੰਧ ਉਸਾਰਤੀ, 20 ਫੁੱਟ ਥੱਲੇ ਕੰਧ ਲੈ ਕੇ, ਕਿ ਜੋ ਮਰਜ਼ੀ ਕਰ ਲੈ ਸਰੋਵਰ ਸਮੁੰਦਰ ਕੀ ਕਰ ਲੂਗਾ, ਜਿੰਨੀ ਛੱਲ ਦੀ ਉਚਾਈ ਹੁੰਦੀ ਉਦੋਂ ਵੱਧ ਉੱਪਰ ਲੈ ਕੇ, ਦੁਬਾਰਾ ਨਹੀਂ ਆਉਣ ਦੇਣੀ ਅਸੀਂ। ਤੇ ਨਾਲ ਨਾ ਕਹਿ ਦਿੱਤਾ ਵੀ ਇਹਦੇ ਨਾਲ ਨਾਲ ਜਿਹੜੇ ਨਾ ਨਾਲ ਨਾਲ 4-5 ਮਿੰਟ ਜੰਗਲ ਆ, ਉਹ ਸਾਰੀ ਕੋਈ ਨਹੀਂ, ਪਿੰਡ ਕੋਈ ਨਹੀਂ ਵਸੇਗਾ। ਜੰਗਲ ਲਾ ਤੇ ਕਦੀ ਉੱਥੇ ਮੁੜ ਕੇ ਉਸ ਤੋਂ ਬਾਅਦ ਨਾ ਹੜ੍ਹ ਆਏ, ਨਾ ਸੁਨਾਮੀ, ਨਾ ਗੱਲ ਕੋਈ ਬਾਤ ਹੈ। ਅਸੀਂ ਕਿਉਂ ਨਹੀਂ ਕਰ ਸਕਦੇ ਫਿਰ? ਆਪ ਨੰਗ ਬਾਪ ਨਾ ਮਾਰੀਏ, ਸਾਡੇ ਕੋਲ ਪੈਸਾ ਤਾਂ ਕੋਈ ਹੈ ਨਹੀਂ, ਕਰਨਾ ਕਿਹਦੇ ਸਿਰ ਤੇ ਅਸੀਂ ਬਿਆਨਬਾਜ਼ੀ ਕਰਨੀ ਹੈ।
ਪਰ ਅੱਛਾ ਭੱਟੀ ਸਾਹਿਬ, ਇਹਦੇ ਇਸੇ ਦਰਮਿਆਨ ਨਾ ਇੱਕ ਖਬਰ ਹੋਰ ਬੜੀ ਮਹੱਤਵਪੂਰਨ ਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir badal ਹੋਣਾ ਨੇ ਨਾ 31 ਤਰੀਕ ਨੂੰ ਇੱਕ ਫਤਿਹ ਰੈਲੀ ਰੱਖੀ ਸੀ ਮੋਗੇ ਦੇ ਵਿੱਚ, ਆਪਾਂ ਉਹਦੇ ਬਾਰੇ ਚਰਚਾ ਵੀ ਕੀਤੀ ਸੀ। ਹੁਣ sukhbir badal ਹੋਣਾ ਪ੍ਰੈਸ ਕਾਨਫਰੰਸ ਕਰਕੇ ਉਹ ਜਿਹੜੀ ਆਪਣੀ ਇੱਕ ਪ੍ਰੈਸ ਕਾਨਫਰੰਸ ਤੇ ਨਹੀਂ ਕੀਤੀ, ਇੱਕ ਸੁਨੇਹਾ ਦਿੱਤਾ ਉਹਨਾਂ ਨੇ ਵੀਡੀਓ ਰਾਹੀਂ। ਉਹ ਰੈਲੀ ਤੇ ਉਹਨਾਂ ਨੇ ਜਿਹੜੀ ਮੁਲਤਵੀ ਕਰਤੀ, ਪੋਸਟਪੋਨ ਕਰ ਦਿੱਤੀ, ਪਰ ਉਹਨਾਂ ਨੇ ਆਪਣੇ ਵਰਕਰਾਂ ਨੂੰ ਇੱਕ ਸੁਨੇਹਾ ਦਿੱਤਾ, ਕਹਿੰਦੇ ਵੀ ਜਿੱਥੇ ਜਿੱਥੇ ਹੜ੍ਹ ਆਇਆ, ਜਿੱਥੇ ਜਿੱਥੇ ਲੋਕ ਪ੍ਰਭਾਵਿਤ ਹੋਏ ਆ, ਸਾਰੇ ਕੰਮ ਛੱਡ ਦਿਓ, ਉਹਨਾਂ ਇਲਾਕਿਆਂ 'ਚ ਜਾਓ ਤੇ ਉਹਨਾਂ ਦੀ ਮਦਦ ਕਰੋ। ਭਾਵਾਂ ਇੱਕ ਜਿਹੜਾ ਪੋਲੀਟੀਸ਼ੀਅਨ ਹੁੰਦਾ ਉਹਦੇ ਕਹਿਣ ਤੋਂ ਭਾਵ ਇਹੀ ਹੁੰਦਾ ਵੀ ਆਪਾਂ ਇਸ ਮਾਮਲੇ ਨੂੰ, ਇਸ ਮੁੱਦੇ ਨੂੰ ਕੈਸ਼ ਕਿਵੇਂ ਕਰਨਾ, ਪਰ ਏਦਾਂ ਲੱਗਦਾ ਵੀ sukhbir badal ਹੋਣਾ ਨੇ ਇਹ ਜਿਹੜਾ ਫੈਸਲਾ ਲਿਆ ਵਧੀਆ, ਇਹ ਜਿਹੜਾ ਉਹਨਾਂ ਹੁਕਮ ਜਾਰੀ ਕੀਤਾ ਇਹ ਅਗਾਂਹ ਨੂੰ ਉਹਨਾਂ ਦੇ ਫੇਵਰ 'ਚ ਵੀ ਜਾ ਸਕਦਾ।
ਗੱਲ ਤੇ ਬਿਲਕੁਲ ਚੰਗੀ ਹੈ, ਮਾੜੀ ਗੱਲ ਨਹੀਂ। ਕਿੱਲੀ ਚਾਹਨਾ ਮੋਗੇ ਦੇ ਵਿੱਚ ਆਮ ਤੌਰ ਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਰੈਲੀ ਉੱਥੇ ਕਰਦੀਆਂ, ਜਗ੍ਹਾ ਵੀ ਖੁੱਲੀ ਆ, ਪਾਰਕਿੰਗ ਵਾਸਤੇ ਵੀ ਥਾਂ ਹੈਗੀ ਆ, ਤੇ ਫਿਰ ਉਹ ਸੈਂਟਰਲ ਪਲੇਸ 60-70 ਕਿਲੋਮੀਟਰ ਲੁਧਿਆਣਾ ਵਾ ਤੇ 50-60 ਕਿਲੋਮੀਟਰ ਤੋਂ ਫਿਰੋਜ਼ਪੁਰ, 100 ਕਿਲੋਮੀਟਰ ਅੰਮ੍ਰਿਤਸਰ ਤੇ 100 ਕਿਲੋਮੀਟਰ ਬਠਿੰਡਾ ਵਾ, ਵਿਚਕਾਰ ਦੇ ਰਸਤਾ ਪੈ ਜਾਂਦਾ, ਜਗ੍ਹਾ ਵੀ ਖੁੱਲੀ ਹੈ, ਜਿਹਦੇ ਕਰਕੇ ਉੱਥੇ ਆਮ ਤੌਰ ਤੇ ਰੈਲੀਆਂ ਉੱਥੇ ਮੋਗੇ ਹੁੰਦੀਆਂ ਨੇ। ਜਦੋਂ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਬਣਾਇਆ ਸੀ, ਉਦੋਂ ਵੀ ਉੱਥੇ ਹੀ ਕਿੱਲੀ ਚਾਹਲਾ ਵਿਖੇ ਰੈਲੀ ਹੋਈ ਸੀ। ਇਹ ਚੰਗੀ ਗੱਲ ਆ। ਬਰਸਾਤ ਦਾ ਮੌਸਮ, ਉਹਨਾਂ ਨੇ ਵੇਖਿਆ ਵੀ ਜੇ ਉਸ ਦਿਨ ਬਰਸਾਤ ਹੋ ਗਈ ਤੇ ਸਾਡੀ ਰੈਲੀ ਕਾਮਯਾਬ ਨਹੀਂ ਹੋਈ ਤੇ ਅਸੀਂ ਕੀ ਮੂੰਹ ਵਿਖਾਵਾਂਗੇ, ਉਹ ਤੋਂ ਬੈਟਰ ਆ ਵੀ ਹਾਲ ਦੀ ਘੜੀ ਮੁਲਤਵੀ ਕਰ ਦਿਓ ਤੇ ਹੜ੍ਹ ਪ੍ਰਭਾਵਿਤ ਏਰੀਆ 'ਚ ਆਪਣੇ ਵਰਕਰਾਂ ਨੂੰ ਜੇ ਭੇਜਿਆ, ਵਰਕਰ ਕਰਨਗੇ ਜਾ ਕੇ ਕੀ ਦੱਸੋ ਤੁਸੀਂ? ਚਿੱਟੇ ਕੁੜਤੇ ਪਜਾਮੇ ਤੇ ਮਹਿੰਗੇ ਬੂਟ ਤੇ ਰੇਬਨ ਦੀਆਂ ਐਨਕਾਂ ਲਾ ਕੇ ਤੇ ਲਾ ਕੇ ਫੰਡਿਆਂ ਨੂੰ ਉਤਲੇ ਪਾਸੇ ਤਾਂ ਨੂੰ ਆਂਦੇ ਨੇ ਜਿਹੜੇ ਕਿਤੇ ਜੈਲੋ ਜੈਲ ਲਾ ਕੇ, ਕੀ ਉਹ ਜਾ ਕੇ ਪਾਣੀ ਚ ਵੜਨਗੇ? ਉਹ ਅਕਾਲੀ ਚਲੇ ਗਏ ਜਿਨ੍ਹਾਂ ਦੇ ਨਾ ਕੱਪੜੇ ਪ੍ਰੈਸ ਹੁੰਦੇ ਸੀ, ਉਦਾਂ ਹੀ ਕੱਪੜੇ ਪਾਏ ਹੁੰਦੇ ਸੀ, ਤੁਰੇ ਹੁੰਦੇ ਸੀ, ਦੇਸੀ ਜੁੱਤੀ ਹੁੰਦੀ ਸੀਗੀ, ਉੱਤੋਂ ਦੀ ਗਾਤਰਾ ਹੁੰਦਾ ਸੀ, ਨੀਲੀ ਪੱਗ ਹੁੰਦੀ ਸੀ ਤੇ ਲੋਕਾਂ ਦੇ ਨਾਲ ਹੱਥ ਹੁਣ ਤੁਰੇ ਜਾਂਦੇ ਸੀ। ਜੇ ਕਿਸੇ ਦਾ ਕਿਤੇ ਗੱਡਾ ਫਸਿਆ ਰਸਤੇ 'ਚ, ਗੱਡਾ ਕਢਾਉਂਦੇ ਸੀ, ਵੀ ਗੱਡਾ ਕਢਾਓ ਵੀ ਇਹਦਾ। ਉਦੋਂ ਗੱਡਿਆਂ ਤੇ ਜ਼ਿਆਦਾ ਹੁੰਦਾ ਸੀ ਕੰਮ, ਟਰੈਕਟਰ ਤੇ ਨਹੀਂ ਹੋਏ। ਇਸ ਕਰਕੇ ਚਲੋ ਉਹਨਾਂ ਨੇ ਕੀਤਾ, ਮਾੜਾ ਮੋਟਾ ਲੋਕ ਜਾਣਗੇ, ਲੋਕਾਂ ਨੂੰ ਹੌਸਲਾ ਅਫਜ਼ਾਈ ਕਰਨਗੇ, ਉਹਨਾਂ ਦੀਆਂ ਕੋਈ ਸ਼੍ਰੋਮਣੀ ਕਮੇਟੀ ਦੀਆਂ ਸੇਵਾਵਾਂ ਲੈਣਗੇ, ਗੁਰਦੁਆਰੇ ਚ ਉਹਨੂੰ ਰਿਹਾਇਸ਼ ਦਿੱਤੀ ਜਾਊਗੀ, ਉਹਨਾਂ ਨੂੰ ਰਾਸ਼ਨ ਪਾਣੀ ਦਿੱਤਾ ਜਾਊ। ਮਾੜੀ ਗੱਲ ਕੋਈ ਨਹੀਂ, ਕਰਨਾ ਚਾਹੀਦਾ ਹੈ।
ਮਾੜੀ ਗੱਲ ਕੋਈ ਨਹੀਂ, ਬਿਲਕੁਲ ਠੀਕ।
ਤੇ ਸੁਖਬੀਰ ਸਿੰਘ ਬਾਦਲ ਨੇ ਵਧੀਆ ਫੈਸਲਾ ਲਿਆ, ਮਾੜਾ ਫੈਸਲਾ ਨਹੀਂ ਲਿਆ। ਸੁਖਬੀਰ ਸਿੰਘ ਬਾਦਲ ਦੀ ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਬਾਰ-ਬਾਰ ਕਹਿੰਦੇ, ਉਹਨੇ ਉਹਨੂੰ ਅਡਾਪਟ ਕਰ ਲਿਆ।
ਉਹ ਚੀਜ਼ ਅਸੀਂ ਇਹਨੂੰ ਕਿਹਾ ਸੀ ਵੀ sukhbir badal ਜੀ, ਤੁਸੀਂ ਪਿੰਡਾਂ 'ਚ ਜਾਓ, ਆਪਣੇ ਬਾਪੂ ਵਾਂਗੂ ਘਰ ਘਰ ਜਾਓ, ਲੋਕ ਆਪਣੇ ਪੁਰਾਣੇ ਜਿਹੜੇ ਤੁਹਾਡੇ ਆਪਣੇ ਵਰਕਰ ਨੇ ਉਹਨਾਂ ਨੂੰ ਜਾ ਕੇ ਰਾਬਤਾ ਕਾਇਮ ਕਰੋ। ਤੁਸੀਂ ਉਹ ਜਿਹੜੇ ਪੁਰਾਣੇ ਵਰਕਰ ਤੁਹਾਡੇ ਨੇ ਜਿਹੜਾ ਸਾਥ ਉਹ ਦੇ ਸਕਦੇ, ਉਹ ਕੋਈ ਵੀ ਨਹੀਂ ਦੇ ਸਕਦਾ। ਤੇ ਸੁਖਬੀਰ ਸਿੰਘ ਬਾਦਲ ਨੇ ਸ਼ਾਇਦ ਉੱਤੇ ਅਮਲ ਕਰ ਲਿਆ। ਉਹਨਾਂ ਦੇ ਅਮਲ ਕਰਨ ਤੋਂ ਬਾਅਦ ਉਹਨਾਂ ਨੇ ਪਿੰਡ ਪਿੰਡ ਜਾਣਾ ਸ਼ੁਰੂ ਕਰਤਾ, ਉਹਨਾਂ ਲੋਕਾਂ ਨੂੰ ਮਿਲਣਾ ਸ਼ੁਰੂ ਕਰਤਾ। ਜਿੰਨੇ ਵੀ ਕੁਰਬਾਨੀ ਵਾਲੇ ਪਰਿਵਾਰ ਨੇ ਉਹ ਸਾਰੇ ਅਕਾਲੀ ਨਾਲ ਜੁੜੇ ਹੁੰਦੇ ਸੀ, ਅਕਾਲੀ ਦਲ ਜੁੜੇ ਹੁੰਦੇ ਸੀ। ਹੁਣ ਉਹ ਜਿਹੜੇ ਬੀਜੇਪੀ ਦਾ ਆਗੂ ਆ, ਕਹਿੰਦਾ ਇਹਨਾਂ ਦੀ ਇਹਨਾਂ ਕਰਤੂਤਾਂ ਤੋਂ ਹੀ ਡਰ ਕੇ ਜਿਹੜੇ ਸੀ ਬੀਬੀ ਜਗੀਰ ਕੌਰ ਅਕਾਲੀ ਦਲ ਛੱਡ ਗਈ, ਚੰਦੂ ਮਾਜਰਾ ਛੱਡ ਗਿਆ, ਰੱਖੜਾ ਛੱਡ ਗਿਆ। ਉਹਨੂੰ ਪਤਾ ਵੀ ਇਹਨਾਂ ਕਰਤੂਤਾਂ ਕੀ ਭੁੱਲ ਗਿਆ, ਨਾਲ ਸਾਡੀ ਵੀ ਬਦਨਾਮੀ ਹੁੰਦੀ ਹੈ। ਇਸੇ ਕਰਕੇ ਮੇਰਾ ਕਹਿਣ ਤੋਂ ਭਾਵ ਸੁਖਬੀਰ ਸਿੰਘ ਬਾਦਲ ਦੇ ਪੈਂਤੜੇ ਤੇ ਹੈਗੇ ਬਹੁਤ ਵਧੀਆ, ਲੇਕਿਨ ਪੈਂਤੜੇ ਨੂੰ ਜ਼ਮੀਨ ਤੇ ਆ ਕੇ ਜਿਹੜੇ ਉਹ ਕਰਨੇ ਪੈਣਗੇ।
ਉਧਰ ਭੱਟੀ ਸਾਹਿਬ, ਦੂਜੇ ਪਾਸੇ ਆਪਣਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਜਿਹੜੇ ਆ, ਉਹਨਾਂ ਵੀ ਫੈਸਲਾ ਲਿਆ, ਉਹਨਾਂ ਵੀ ਆਪਣੇ ਜ਼ਿਲ੍ਹਾ ਪੱਧਰੀ ਡੈਲੀਗੇਟਸ ਦੀ ਇੱਕ ਮੀਟਿੰਗ ਜਿਹੜੀ ਆ ਉਹ ਸੱਦੀ ਆ।
ਏਸੀ ਗੱਡੀ
ਹਾਲਾਂਕਿ ਉਹ ਇਸ ਹੜ੍ਹਾਂ ਵਾਲੇ ਮਾਮਲੇ ਦੇ ਵਿੱਚ ਥੋੜਾ ਪਿਛੜੇ ਦਿਖਾਈ ਦੇ ਰਹੇ ਆ, ਪਰ ਚਲੋ ਉਹਨਾਂ ਮੀਟਿੰਗ ਸੱਦੀ ਆ, ਉਹਨਾਂ ਕੋਲ ਸੰਗਠਨ ਅਜੇ ਨਹੀਂ ਬਣਿਆ, ਸ਼ਾਇਦ ਸੰਗਠਨ ਬਣਾ ਕੇ ਤੇ ਫੇਰ ਮੈਦਾਨ 'ਚ ਨਿਤਰਨਗੇ।
ਬਿਲਕੁਲ ਸਹੀ ਗੱਲ, ਸੰਗਠਨ ਨਹੀਂ ਬਣਿਆ ਉਹਨਾਂ ਨਾਲ। ਉਹਨਾਂ ਨੇ 6 ਤਰੀਕ ਨੂੰ ਬਕਾਇਦਾ ਤੌਰ ਤੇ ਅਨੰਦਪੁਰ ਸਾਹਿਬ ਵਿਖੇ ਇੱਕ ਆਪਣੀ ਜਿਹੜੀ ਡੈਲੀਗੇਟ, ਸਟੇਟ ਡੈਲੀਗੇਟ, ਉਹਨਾਂ ਦੀ ਮੀਟਿੰਗ ਰੱਖੀ ਤਾਂ ਕਿ ਜਿਹੜਾ ਹੈਗਾ ਵਾ ਆਪਣਾ ਸਟੇਟ ਬਾਡੀ ਬਣਾਈ ਜਾਵੇ, ਵਰਕਿੰਗ ਕਮੇਟੀ ਬਣਾਈ ਜਾਵੇ, ਬਾਕੀ ਅਹੁਦੇਦਾਰਾਂ ਦੀ ਚੋਣ ਕੀਤੀ ਜਾਵੇ। ਉਹਨਾਂ ਨੇ ਸਪਸ਼ਟ ਕਿਹਾ ਕਿ ਕਿਸੇ ਤੇ ਥੋਪਿਆ ਨਹੀਂ ਜਾਊਗਾ, ਤੁਸੀਂ ਜਿਹੜੇ ਚੁਣਨੇ ਆਪ ਚੁਣੋ, ਤੁਹਾਡੇ ਥੋਪਿਆ ਕੋਈ ਨਹੀਂ ਹੈਗਾ ਵੀ ਫਲਾਣਾ ਅਗਰ ਲਿਸਟ ਪੜ੍ਹ ਦਿੱਤੀ ਉਹਦੀ ਚੀਜ਼ ਹੋਊਗੀ। ਬਿਲਕੁਲ ਨਾ ਲਓ, ਤਾਇਦ ਕਰੋ, ਮਰੀਜ਼ ਕਰੋ, ਦੋ ਬੰਦੇ ਉਹਦੇ ਇਲੈਕਸ਼ਨ ਕਰਾਵਾਂਗੇ ਆਪਣੇ ਕਹਿ। ਪਰ ਤੁਹਾਨੂੰ ਪਤਾ ਵਾ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੇ ਪੈਰ ਚੱਟਣ ਤੱਕ ਜਾਂਦੇ ਸੀ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਤੇ ਮੁਲਾਜ਼ਮ, ਜਦੋਂ 2 ਤਰੀਕ ਨੂੰ ਪ੍ਰਧਾਨ ਬਣਨ ਤੋਂ ਬਾਅਦ 4 ਤੋਂ ਬਾਅਦ ਇਹ ਜਾਂਦੇ ਨੇ ਕੇਸਗੜ੍ਹ ਸਾਹਿਬ ਮੱਥਾ ਟੇਕਣ ਵਾਸਤੇ, ਤੇ ਜਿਹੜਾ ਉੱਥੇ ਮੀਟਿੰਗ ਹਾਲ ਤੇ ਸਰਾਂ ਹੁੰਦੀ ਹੈ ਨਾ, ਉਹਨੂੰ ਤਾਲਾ ਮਾਰ ਦਿੱਤਾ ਜਾਂਦਾ, ਅਖਬਾਰਾਂ 'ਚ ਰੌਲਾ ਪੈ ਜਾਂਦਾ। ਜਿਹੜੇ ਧਾਮੀ ਸਾਹਿਬ ਮੈਨੇਜਰ ਦੀ ਖਿਚਾਈ ਕਰਦੇ ਵੀ ਤੂੰ ਇਹ ਕਰਤੂਤ ਘੋਲੀ ਤੇ ਘੋਲੀ ਕਿਉਂ? ਉਹ ਕਹਿੰਦਾ ਜੀ ਮੈਂ ਨਹੀਂ ਕਰਤੂਤ ਘੋਲੀ, ਇਹ ਡਾਕਟਰ ਦਲਜੀਤ ਸਿੰਘ ਚੀਮੇ ਤੇ ਅਮਰਜੀਤ ਚਾਵਲੇ ਦਾ ਕੰਮ ਆ, ਤੇ ਮੈਂ ਮੈਂਬਰ ਨੂੰ ਕਿਵੇਂ ਰੋਕ ਸਕਦਾ ਸੀ? ਤੇ ਗਿਆਨੀ ਜੀ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਤੁਸੀਂ ਮੀਟਿੰਗ ਰੱਖ ਲਈ, ਆਪਣਾ ਲੰਗਰ ਲੁੰਗਰ ਦਾ ਪ੍ਰਬੰਧ ਕਰ ਲਓ ਨਾ ਉੱਥੇ ਵੱਖਰਾ, ਤੁਹਾਨੂੰ ਲੰਗਰ ਵੀ ਨਹੀਂ ਦੇਣਾ ਇਹਨਾਂ ਨੇ, ਇੰਨੇ ਨੀਤ ਦੇ ਮਾੜੇ ਲੋਕ ਨੇ।
ਫਿਰ ਚਾਵਲੇ ਦਾ ਪਿਛੋਕੜ ਸਾਰੀ ਦੁਨੀਆ ਜਾਣਦੀ ਹੈ। ਚਾਵਲੇ ਹੁਣਾਂ ਨੂੰ ਬਾਦਲ ਜਵਲ ਦਲ ਜਿਹੜਾ ਸੀਗਾ, ਇੱਕ CID ਅਧਿਕਾਰੀ ਨੇ ਜੁਆਇਨ ਕਰਾਇਆ ਸੀ। ਉਹ ਬਾਦਲ ਸਾਹਿਬ ਦਾ ਖਾਸਮ ਖਾਸ ਸੀਗਾ ਤੇ ਬਾਦਲ ਸਾਹਿਬ ਨੂੰ ਉਹਨੂੰ ਕਹਿੰਦਾ ਤੁਸੀਂ ਗਾਲਾਂ ਕਿਉਂ ਕੱਢਦੇ ਨਹੀਂ ਕਿ ਸਾਡੇ ਪੱਲੇ ਹੀ ਕੱਖ ਨਹੀਂ, ਸਾਨੂੰ ਖਾਣ ਨੂੰ ਤੇ ਚੁੱਪ ਕਰ ਜਾਂਦੇ। ਉਹਨੇ ਜੁਆਇਨ ਕਰਤਾ ਸੀ ਖਾਣ ਨੂੰ ਦਿੱਤੇ, ਮੁੜ ਕੇ ਬਾਦਲ ਸਾਹਿਬ ਸਿਫਤਾਂ ਕਰਨੀ ਸ਼ੁਰੂ ਕਰਤੀ ਹੈ। ਨਹੀਂ ਤੇ ਇਹ ਵੀ ਕਹਿੰਦੇ ਸੀ ਬਾਦਲ ਨੂੰ ਗੋਲੀ ਮਾਰ ਦੇਣੀ ਸੀ, ਮੌਕਾ ਮਿਲਿਆ ਨਹੀਂ ਸੀਗੀ, ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਸੀ। ਹੁਣ ਜੇ ਇਹਨਾਂ ਨੇ ਇਹ ਕਰਤੂਤ ਘੋਲੀ ਹੈ ਤੇ ਮੈਂ ਸੋਚਦਾ ਵੀ ਬਲੰਟਰ ਗਲਤੀ ਕੀਤੀ ਹੈ, ਜਿਹੜੀ ਮੇਰੀ ਇਨਫੋਰਮੇਸ਼ਨ ਮੁਤਾਬਕ ਜੇ ਗੱਲ ਸਹੀ ਹੈ, ਇਹ ਤੇ ਗੱਲ ਸਹੀ ਹੈ ਵੀ ਉੱਥੇ ਸਰਾਂ ਨੂੰ ਤੇ ਜਿਹੜੀ ਮੀਟਿੰਗ ਆ ਸੀ ਉਹਨੂੰ ਜਿੰਦਰਾ ਮਾਰਿਆ ਗਿਆ।
ਇਹ ਤੇ ਭੱਟੀ ਸਾਹਿਬ ਜਦੋਂ ਇਹ ਭਰਤੀ ਕਰਦੇ ਪਏ ਸੀ ਉਦੋਂ ਵੀ ਖਬਰ ਆਈ ਸੀ ਫਤਿਹਗੜ੍ਹ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਹਾਲ ਨੂੰ ਤਾਲਾ ਮਾਰ ਦਿੱਤਾ ਸੀਗਾ ਜਦੋਂ ਇਹਨਾਂ ਮੀਟਿੰਗ ਕਰਨੀ ਸੀ।
ਹਾਲ ਨੂੰ ਤਾਲਾ ਮਾਰ ਕੇ ਅੱਗੇ ਚੀਮੇ ਨੇ ਟਰੈਕਟਰ ਖੜੇ ਕਰਤੇ ਸੀ ਆਪਣੇ ਫਤਿਹਗੜ੍ਹ ਸਾਹਿਬ ਵਿਖੇ, ਟਰੈਕਟਰ ਖੜੇ ਕਰਤੇ ਸੀ ਹਾਲ ਦੇ ਅੱਗੇ ਵੀ ਇੱਥੇ ਹਾਲ 'ਚ ਵੜ ਨਾ ਜਾਣ। ਚੀਮਾ ਕੌਣ ਦਾ ਕਰਨ ਵਾਲਾ ਵੀ ਕੀ ਤੁਹਾਡੀ ਉਹਦੇ ਕੋਲ ਹੈਗੀ ਹੈ? ਸਭ ਤੋਂ ਵੱਧ ਬੇੜਾ ਗਰਕ ਕਰਨ ਵਾਲਾ ਸੁਖਬੀਰ ਸਿੰਘ ਬਾਦਲ ਦਾ ਚੀਮਾ ਵਾ, ਚੀਮਾ। ਤੇ ਹੱਥ ਜੋੜ ਕੇ ਬੇਨਤੀ ਹੈ ਭਾਈ, ਜੇ ਅਕਾਲੀ ਦਲ ਇਕੱਠਾ ਹੁੰਦਾ ਜਾਂ ਸਰਵਾਈਵ ਤੇ ਹੋਣ ਦਿਓ ਉਹਨੂੰ ਤੁਸੀਂ। ਜੇ ਕੋਈ ਇਕੱਠਾ ਕਰਨ ਦੀ ਜਾਂ ਇਹਨੂੰ ਸਰਵਾਈਵ ਕਰਨ ਦੀ ਭੂਮਿਕਾ ਨਹੀਂ ਸਹੀ ਨਿਭਾ ਸਕਦਾ, ਚੁੱਪ ਕਰਕੇ ਬਹਿ ਜਾਓ। ਭੂੰਦੜ ਸਾਹਿਬ ਦਾ ਸਿਆਣਾ ਚੀਮਾ ਤੇ ਨਹੀਂ ਹੈਗਾ ਨਾ, ਬੈਠੇ ਚੁੱਪ ਕਰਕੇ। ਲੰਗਾਹ ਨੇ ਕੀ ਕਿਹਾ? ਲੰਗਾਹ ਨੇ ਇਹ ਗੱਲ ਕਹੀ ਵੀ ਇਹਨਾਂ ਦੀ ਰੈਲੀ ਦੇ ਵਿੱਚ ਵੀ ਜਿਹੜੀ ਬਹਿਬਲ ਕਲਾਂ ਕਾਂਡ ਸੀ, ਉੱਥੇ ਪਹਿਲਾਂ ਲੋਕਾਂ ਨੇ ਪੁਲਿਸ ਤੇ ਹਮਲਾ ਕੀਤਾ ਤੇ ਫਿਰ ਪੁਲਿਸ ਨੇ ਗੋਲੀ ਚਲਾਈ ਤੇ ਪੁਲਿਸ ਨੇ ਆਪਣੇ ਬਚਾਓ ਵਾਸਤੇ ਗੋਲੀ ਚਲਾਈ। ਤੇ ਸੁਖਰਾਜ ਸਿੰਘ ਨਿਆਮੀ ਵਾਲੇ ਜਿਹੜੇ ਉੱਥੇ ਸ਼ਬਦ ਵਰਤੇ ਨੇ ਅੱਜ ਅਸੀਂ ਨਹੀਂ ਵਰਤ ਸਕਦੇ। ਨੀਲੀਆਂ ਫਿਲਮਾਂ ਦੀ ਗੱਲ ਕੀਤੀ ਹੈ, ਕੁਝ ਇਹੋ ਜਿਹੇ ਲਫ਼ਜ਼ ਵਰਤੇ ਜਿਹੜੇ ਨਹੀਂ ਵਰਤਣੇ ਚਾਹੀਦੇ। ਤੇ ਉਹਨੇ ਕਿਹਾ ਜੇ ਸੁੱਚਾ ਸਿੰਘ ਲੰਗਾਹ ਉਹਨਾਂ ਦਾ ਸਪੋਕਸ ਪਰਸਨ ਆ ਸੁਖਬੀਰ ਸਿੰਘ ਬਾਦਲ ਦਾ, ਤੇ ਫਿਰ ਤੁਹਾਡੇ ਅਕਾਲੀ ਦਾ ਜਿਹੜਾ ਭੱਠਾ ਬਾਕੀ ਹੁਣ ਮਾੜਾ ਮਾੜਾ ਥੋੜਾ ਰਹਿ ਗਿਆ ਨਾ, ਉਹ ਬਹਿ ਜਾਊਗਾ, ਕੋਈ ਗੱਲ।
ਚਲੋ ਅੱਛਾ ਭੱਟੀ ਸਾਹਿਬ, ਇਹ ਵੀ ਦੱਸਿਓ ਵੀ bikram majithia ਮਾਮਲੇ ਦੇ ਵਿੱਚ ਜਿਹੜੀਆਂ ਤੰਦਾਂ ਉਲਝਦੀਆਂ ਜਾਂਦੀਆਂ ਨੇ, ਇਹ ਮਾਮਲਾ ਜਿਹੜਾ ਹੋਰ ਡੂੰਘਾਈ ਵੱਲ ਜਾ ਰਿਹਾ। ਪੁਲਿਸ ਜਿਹੜੀ ਆ ਉਹਨਾਂ ਰਜਿਸਟਰੀਆਂ ਦੀ ਭਾਲ ਕਰ ਰਹੀ ਹੈ ਜਿਹੜੀਆਂ ਪਟਵਾਰਖਾਨੇ ਚੋਂ ਗਵਾਚ ਗਈਆਂ। ਬੜੀ ਅਜੀਬ ਜਿਹੀ ਗੱਲ ਆ, ਆਪਾਂ ਪਹਿਲਾਂ ਵੀ ਇਸ ਵਿਸ਼ੇ ਤੇ ਚਰਚਾ ਕੀਤੀ ਸੀਗੀ ਵੀ ਰਿਕਾਰਡ ਰੂਮ ਚੋਂ ਰਿਕਾਰਡ ਕਿਵੇਂ ਗਾਇਬ ਹੋ ਗਿਆ, ਤੇ ਹੁਣ ਪੁਲਿਸ ਲੱਭਦੀ ਲੱਭਦੀ ਜਦੋਂ ਕੱਲ ਨਾਭਾ ਜੇਲ੍ਹ 'ਚ ਜਾਂਦੀ ਹੈ ਤੇ ਫਿਰ ਪਤਾ ਲੱਗਦਾ ਵੀ ਹੁਣ ਕਈ ਹੋਰ ਜਿਹੜੇ ਇਹਨਾਂ ਦੇ ਨਾਲ ਬਹੁਤ ਨਜ਼ਦੀਕੀ ਆ ਉਹਨਾਂ ਨੂੰ ਵੀ ਸੰਮਣ ਕਰਕੇ ਸੱਦਿਆ ਜਾਊਗਾ।
ਵੇਖੋ ਜਿਹੜੀ ਉਹ ਰਜਿਸਟਰੀ ਉਹ ਗਨੀਬ ਕੌਰ ਦੇ ਨਾਂ ਤੇ ਆ, 32 ਕਨਾਲ ਦੀ ਰਜਿਸਟਰੀ ਆ। ਉਹ ਜ਼ਮੀਨ ਸੀਗੀ ਬਕਾਇਦਾ ਤੌਰ ਤੇ ਬਿੱਟੂ ਔਲਖ ਦੇ ਮਾਮੇ ਨੇ ਲਈ, ਮਾਮੇ ਦੇ ਲਈ ਤੇ ਨਾਲ ਚਾਚੇ ਦੇ ਮੁੰਡੇ, ਚਾਚੇ ਦਾ ਮੁੰਡਾ ਉਹਦਾ ਮਾਸੀ ਦਾ ਪੁੱਤ ਭਰਾ ਵੀ ਲੱਗਦਾ ਤੇ ਚਾਚੇ ਦਾ ਮੁੰਡਾ ਵੀ ਲੱਗਦਾ।
ਤੇ ਇਹਨਾਂ ਦੋ ਬੰਦਿਆਂ ਜ਼ਮੀਨ ਵੇਚੀ ਸੀ। ਮੁੜ ਕੇ bikram majithia ਨੇ ਕਿਹਾ ਵੀ ਸਾਨੂੰ ਇੱਥੇ ਗੱਡੀਆਂ ਲਾਉਣ ਦੀ ਬੜੀ ਦਿੱਕਤ ਆਉਂਦੀ, ਸਾਨੂੰ ਇਹ ਜ਼ਮੀਨ ਦਿੱਤੀ ਜਾਵੇ। ਉਹ ਪਾਰਟ ਆ ਮਜੀਠੇ ਦਾ, ਸ਼ਹਿਰ ਦਾ ਪਾਰਟ। ਇਹ ਕਹਿੰਦੇ ਜੀ ਉਹਦੀ ਜਿਹੜੀ ਪੇਮੈਂਟ ਕੀਤੀ ਗਈ ਆ ਉਹ ਬਕਾਇਦਾ ਤੌਰ ਤੇ ਚੈੱਕ ਰਾਹੀਂ ਕੀਤੀ ਗਈ ਹੈ, ਪਰ ਚੈੱਕ ਨੇ ਵੀ ਨਹੀਂ ਕੀਤੀ ਜਿਹਨੇ ਰਜਿਸਟਰ ਕਰੀ, ਬਾਕੀ ਉਹ ਬਾਕੀ ਕਿੱਥੇ ਗਈ ਹੈ? ਉਹ ਜ਼ਮੀਨ ਦੀ ਬਕਾਇਦਾ ਤੌਰ ਤੇ ਇਹਨਾਂ ਨੇ ਕੀਤਾ ਵੀ ਰਜਿਸਟਰੀ ਤੋਂ ਬਾਅਦ ਜਨਵਰੀ 2022 ਦੇ ਵਿੱਚ ਯਾਦਵਿੰਦਰ ਸਿੰਘ ਜਿਹੜਾ ਉੱਥੇ ਰਜਿਸਟਰੀ ਕਲਰਕ ਆ, ਉਹ ਰਿਪੋਰਟ ਦਰਜ ਕਰਾਉਂਦਾ ਵੀ ਸਾਡੇ ਇੱਥੇ ਗੁੰਮ ਹੋ ਗਈ ਰਜਿਸਟਰੀ। 380, 120 ਬੀ ਤੇ ਇੱਕ ਧਾਰਾ ਹੋਰ, ਤਿੰਨ ਧਾਰਾ ਤੇ ਪਰਚਾ ਦਰਜ ਹੁੰਦਾ। ਤਿੰਨ ਧਾਰਾ ਤੇ ਪਰਚਾ ਦਰਜ ਹੋਣ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਹੁੰਦੀ ਆ, ਲੇਕਿਨ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਨਾ ਤੇ ਉਹਦਾ ਕੁਝ ਕੀਤਾ ਜਾਂਦਾ, ਨਾ ਲੱਭਿਆ ਜਾਂਦਾ, ਕੁਝ ਕੀਤਾ ਜਾਂਦਾ ਵਾ। ਮਈ 2025 ਦੇ ਵਿੱਚ ਪੁਲਿਸ ਜਾ ਕੇ ਅਦਾਲਤ ਦੇ ਵਿੱਚ ਨੋ ਟ੍ਰੇਸ ਤੇ ਕੈਂਸਲੇਸ਼ਨ ਦੀ ਰਿਪੋਰਟ ਪੇਸ਼ ਕਰਦੀ ਤੇ ਅਦਾਲਤ ਚੁੱਕ ਕੇ ਫਾਈਲ ਜਿਹੜੀ ਜੱਜ ਮਾਰਦਾ ਠੁਕਾ ਕੇ, ਭਾਈ ਇਹ ਰੈਵਨਿਊ ਰਿਕਾਰਡ ਆ,
ਹੂੰ
ਪੁਲਿਸ ਦਾ ਕੰਮ ਲੱਭਣਾ, ਜੋ ਦੌੜ ਜੇ ਉੱਥੋਂ ਕੋਈ ਤੁਹਾਡੀ ਕਲੋਜ਼ ਰਿਪੋਰਟ ਨਹੀਂ ਐਕਸੈਪਟ ਕਰਨੀ, ਜੋ ਜਾ ਕੇ ਮਿਹਨਤ ਕਰੋ ਲੱਭੋ ਕਿੱਥੇ ਕਿੱਥੇ ਨਹੀਂ। ਉਹ ਮਾਮਲਾ ਹੁਣ ਉਜਾਗਰ ਹੋ ਗਿਆ। ਤੁਹਾਨੂੰ ਪਤਾ ਇਸੇ ਚੀਜ਼ ਨੂੰ ਲੈ ਕੇ ਦੋ ਵਾਰੀ ਮਜੀਠੇ ਦੇ ਵਿੱਚ ਆ ਕੇ ਦਫ਼ਤਰ ਦੀ ਚੈਕਿੰਗ ਕੀਤੀ ਸੀ ਜੀ, ਇੱਕ ਵਾਰੀ, ਦੋ ਵਾਰੀ। ਜਦੋਂ ਗਨੀਬ ਕੌਰ ਕਹਿੰਦੀ ਜਿਸ ਮੇਰੇ ਦਫ਼ਤਰ ਹੀ ਜਾਂਦਾ, ਬੀਬੀ ਹੁਣ ਦਫ਼ਤਰ ਤੂੰ ਕਿੰਨੀ ਕੁ ਵਾਰੀ ਗਈ? ਉਹ ਤੋਂ ਬਾਅਦ ਇੱਕ ਵਾਰੀ ਨਹੀਂ ਗਈ ਹੁਣ ਮੇਰੇ। ਚੰਗੀ ਗੱਲ ਸੀ ਵੀ ਸਗੋਂ ਵਿਜੀਲੈਂਸ ਨੂੰ ਸਹਿਯੋਗ ਕਰਦੇ ਵੀ ਚਲੋ ਠੀਕ ਹੈ, ਜੇ ਕਿਤੇ ਕੋਈ ਪ੍ਰੋਬਲਮ ਆਈ ਤਾਂ ਸਹਿਯੋਗ ਕਰਨ ਲਈ ਤਿਆਰ ਅਸੀਂ ਹੈਗੇ।
ਹੂੰ।
ਉਹ ਕੇਸ ਦੇ ਵਿੱਚ ਕੱਲ bikram majithia ਨੂੰ ਬਕਾਇਦਾ ਤੌਰ ਤੇ ਪੁੱਛਿਆ ਗਿਆ ਜਾ ਕੇ ਆਪਣੇ ਕੋਰਟ ਦੇ ਜੇਲ੍ਹ ਦੇ ਵਿੱਚ, ਤੇ ਨਾਲ ਇੱਕ ਰਜਿਸਟਰੀ ਹੈਗੀ ਸੀ ਕਪੂਰਥਲੇ ਦੀ, ਉੱਥੇ ਵੀ ਰਜਿਸਟਰੀ ਹੋਈ ਸੀ। ਇਸੇ ਕਰਕੇ ਦੋਵੇਂ ਰਜਿਸਟਰੀਆਂ ਦੀ ਪੁੱਛ ਪੜਤਾਲ ਕੀਤੀ, ਉਹਦਾ ਸਿੱਟਾ ਕੀ ਨਿਕਲੀ ਇਹਦੇ ਬਾਰੇ ਜਾਣਕਾਰੀ ਸਾਨੂੰ ਕੋਈ ਨਹੀਂ ਮਿਲੀ, ਲੇਕਿਨ ਪੁੱਛ ਪੜਤਾਲ ਕੀਤੀ ਹੈ ਤੇ ਅਜੇ NDPSC ਦੀ ਵੀ ਜਿਹੜੀ ਹੈ NDPS ਉਸ ਕੇਸ ਦੀ ਵਿੱਚ ਕਿਸੇ ਵੇਲੇ ਪੁੱਛ ਪੜਤਾਲ bikram majithia ਤੋਂ ਫਿਰ ਹੋ ਸਕਦੀ।